ਦਾ। ਅਤੇ ਨਾਲ ਹੀ ਸਾਡੇ ਵੱਡੇ ਭਾਈ ਸਾਹਿਬ ਜਸਪ੍ਰੀਤ ਸਿੰਘ ਜੀ ਕੈਨੇਡਾ, ਉਹਨਾਂ ਨੇ ਵੀ ਪਹਿਲਾਂ ਖੀਰ ਦਾ ਲੰਗਰ ਲਾਇਆ ਸੀ ਅਤੇ ਤੀਆਂ ਦੇ ਪ੍ਰੋਗਰਾਮ ਤੇ ਦੇਖੋ ਜੀ, ਸਾਡੀਆਂ ਭੈਣਾਂ ਲਈ ਅਸੀਂ ਪੀਂਘਾਂ ਪਾਈਆਂ ਸੀਗੀਆਂ ਜੀ, ਜਿਵੇਂ ਕਿ ਡੀਜੇ ਵਗੈਰਾ ਲਗਾਇਆ ਸੀਗਾ, ਭੈਣਾਂ ਨੇ ਗਿੱਧਾ ਪਾਇਆ ਅਤੇ ਭੈਣਾਂ ਨੇ ਬੋਲੀਆਂ ਪਾਈਆਂ। ਸਾਨੂੰ ਬਹੁਤ ਖੁਸ਼ੀ ਹੋਈ ਕਿਉਂਕਿ ਸਾਡੀਆਂ ਭੈਣਾਂ ਖੁਸ਼ ਨੇ, ਮਾਤਾਵਾਂ ਖੁਸ਼ ਨੇ, ਬੱਚੀਆਂ ਖੁਸ਼ ਨੇ, ਰੱਬ ਖੁਸ਼। ਅਸੀਂ ਸਾਡੀਆਂ ਭੈਣਾਂ ਨਾਲ ਅਸੀਂ ਵਾਅਦਾ ਕਰਦੇ ਹਾਂ ਜੀ, ਜਿਉਂਦੇ ਜਾਗਦੇ ਰਹੇ ਤਾਂ ਅਗਲੇ ਸਾਲ ਬਹੁਤ ਵਧੀਆ ਲੈਵਲ 'ਤੇ ਕਰਾਵਾਂਗੇ। ਇੱਕ ਮਹੀਨਾ ਪਹਿਲਾਂ ਮੈਸੇਜ ਦੇਵਾਂਗੇ, ਸੰਗਤਾਂ ਨੂੰ ਵੀ ਦੱਸਾਂਗੇ ਵੀ ਆਪਣੇ ਜਰਗ ਪਿੰਡ ਦੇ ਵਿੱਚ ਤੀਆਂ ਨੇ ਜੀ, ਮੇਲੇ ਵਾਲੀ ਥਾਂ 'ਤੇ ਸਾਰੇ ਜਾਣੇ ਪਹੁੰਚਿਓ ਅਤੇ ਪਹੁੰਚਣਗੇ ਵੀ। ਅਤੇ ਸਭ ਤੋਂ ਵੱਡਾ ਯੋਗਦਾਨ ਆ ਜੋ ਮੇਲਾ ਕਮੇਟੀ ਆ, ਸਾਡੇ ਮੰਦਿਰ ਕਮੇਟੀ ਆ, ਮਾਤਾ ਮਸਾਣੀ ਕਮੇਟੀ ਆ, ਉਹਨਾਂ ਨੇ ਲੰਗਰ ਦਾ ਯੋਗਦਾਨ ਕਰਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਉਹਨਾਂ ਦਾ। ਅਤੇ ਨਾਲ ਹੀ ਸਾਡੇ ਵੱਡੇ ਭਾਈ ਸਾਹਿਬ ਜਸਪ੍ਰੀਤ ਸਿੰਘ ਜੀ ਕੈਨੇਡਾ, ਉਹਨਾਂ ਨੇ ਵੀ ਪਹਿਲਾਂ ਖੀਰ ਦਾ ਲੰਗਰ ਲਾਇਆ ਸੀ ਅਤੇ ਨਾਲ ਹੀ ਘੋਲਾ ਗਰੇਵਾਲ, ਉਹਨਾਂ ਨੇ ਪੂੜਿਆਂ ਦਾ ਲੰਗਰ ਲਗਵਾਇਆ ਸੀ ਉਰੇ ਜੀ। ਅਸੀਂ ਸਾਰੇ ਨਗਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਅਗਲੇ ਸਾਲ ਅਸੀਂ ਵੱਧ ਚੜ੍ਹ ਕੇ ਉਰੇ ਤੀਆਂ ਦਾ ਪ੍ਰੋਗਰਾਮ ਕਰਾਵਾਂਗੇ। ਸਾਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ ਵੀ ਸਾਡਾ ਸਹਿਯੋਗ ਕਰਿਓ, ਅਸੀਂ ਤੁਹਾਡਾ ਸਹਿਯੋਗ ਕਰਾਂਗੇ। ਸਾਰਿਆਂ ਨੂੰ ਤੀਆਂ ਦੇ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ।
ਬਹੁਤ ਵਧੀਆ ਹੋਇਆ ਜੀ। ਆਪਣੇ ਸਾਡੇ ਆਪਣੇ ਪਰਿਵਾਰ ਸੀਗੇ, ਇਹਨਾਂ ਨੇ ਬਹੁਤ ਵਧੀਆ ਖੁਸ਼ੀ ਮਨਾਈ ਆ। ਠੀਕ ਹੈ ਜੀ, ਤੀਆਂ ਮੰਨੀਆਂ ਮਨਾਈਆਂ ਗਈਆਂ ਅਤੇ ਉਪਰਾਲਾ ਛੋਟਾ ਕੀਤਾ ਸੀ ਜੀ, ਗਾਹਾਂ ਨੂੰ ਵੱਡਾ ਕਰਾਂਗੇ। ਗਾਹਾਂ ਭੈਣ ਭਾਈਆਂ ਨੂੰ ਸਾਰਿਆਂ ਨੂੰ ਇਹੀ ਕਿਹਾ ਜਾਂਦਾ ਵੀ ਗਾਹਾਂ ਨੂੰ ਹੁੰਮ ਹੁਮਾ ਕੇ ਪਹੁੰਚੋ ਅਤੇ ਵਧੀਆ ਸਹਿਯੋਗ ਦੇਵੋ ਅਤੇ ਵਧੀਆ ਉਪਰਾਲਾ ਕਰਾਂਗੇ ਜੀ, ਗਾਹਾਂ ਨੂੰ ਵਧੀਆ ਮੇਲਾ ਵੱਡਾ।
ਹਾਂਜੀ।